ਹਾਂਜੀ ਬੇਟੇ, ਅੱਜ ਸਾਡਾ ਪਾਠ ਹੈਗਾ ਪਾਠ 3, ਮਹਾਤਮਾ ਗਾਂਧੀ, ਛੇਵੀਂ ਜਮਾਤ ਦਾ ਪਾਠ ਹੈ। ਸਭ ਤੋਂ ਪਹਿਲੇ ਨੰਬਰ ਤੇ ਪਹਿਲਾ ਪ੍ਰਸ਼ਨ, ਮਹਾਤਮਾ ਗਾਂਧੀ ਦਾ ਪੂਰਾ ਨਾਂ ਕੀ ਹੈ? ਉੱਤਰ, ਮੋਹਨਦਾਸ ਕਰਮਚੰਦ ਗਾਂਧੀ। ਪ੍ਰਸ਼ਨ ਨੰਬਰ 2, ਮਹਾਤਮਾ ਗਾਂਧੀ ਜੀ ਨੇ ਕਿਹੜਾ ਮਾਰਗ ਚੁਣਿਆ? ਉੱਤਰ, ਸੱਚਾਈ ਤੇ ਅਹਿੰਸਾ ਦਾ ਮਾਰਗ ਚੁਣਿਆ। ਪ੍ਰਸ਼ਨ ਨੰਬਰ 3, ਮਹਾਤਮਾ ਗਾਂਧੀ ਜੀ ਨੇ ਬਚਪਨ ਵਿੱਚ ਕਿਹੜਾ ਨਾਟਕ ਦੇਖਿਆ ਤੇ ਉਹਨਾਂ ਦੇ ਮਨ ਤੇ ਇਸ ਨਾਟਕ ਦਾ ਕੀ ਪ੍ਰਭਾਵ ਪਿਆ? ਉੱਤਰ, ਰਾਜਾ ਹਰੀਸ਼ ਚੰਦਰ ਨਾਟਕ ਦੇਖਿਆ। ਇਸ ਨੂੰ ਦੇਖ ਕੇ ਉਹ ਸੱਚਾਈ ਨੂੰ ਰੱਬ ਮੰਨਣ ਲੱਗ ਪਏ। ਅਗਲਾ ਪ੍ਰਸ਼ਨ, ਪ੍ਰਸ਼ਨ ਨੰਬਰ 4, ਗਾਂਧੀ ਜੀ ਦੇ ਮਨ ਉੱਤੇ ਸਰਵਣ ਦੀ ਪਿਤਰੀ ਭਗਤੀ ਦਾ ਕੀ ਅਸਰ ਹੋਇਆ? ਉੱਤਰ, ਉਹ ਮਾਤਾ ਪਿਤਾ ਦੀ ਸੇਵਾ ਨੂੰ ਪਰਮ ਧਰਮ ਮੰਨਣ ਲੱਗ ਪਏ। ਪ੍ਰਸ਼ਨ ਨੰਬਰ 5, ਗਾਂਧੀ ਜੀ ਨੇ ਸਕੂਲ ਵਿੱਚ ਨਕਲ ਕਿਉਂ ਨਹੀਂ ਕੀਤੀ? ਉੱਤਰ, ਉਹਨਾਂ ਦਾ ਵਿਚਾਰ ਸੀ ਕਿ ਨਕਲ ਕਰਕੇ ਅਸੀਂ ਆਪਣੇ ਆਪ ਨੂੰ ਧੋਖਾ ਦਿੰਦੇ ਹਾਂ। ਪ੍ਰਸ਼ਨ ਨੰਬਰ 6, ਮਹਾਤਮਾ ਗਾਂਧੀ ਜੀ ਨੇ ਆਪਣੀ ਮਾਂ ਨੂੰ ਕਿਹੜਾ ਵਚਨ ਦਿੱਤਾ ਸੀ? ਉੱਤਰ, ਕਿ ਉਹ ਕਦੇ ਵੀ ਮਾਸ ਅਤੇ ਸ਼ਰਾਬ ਦਾ ਸੇਵਨ ਨਹੀਂ ਕਰਨਗੇ। ਪ੍ਰਸ਼ਨ ਨੰਬਰ 7, ਮਹਾਤਮਾ ਗਾਂਧੀ ਜੀ ਦੇ ਤਿੰਨ ਬਾਂਦਰ ਕੀ ਸਿੱਖਿਆ ਦਿੰਦੇ ਹਨ? ਉੱਤਰ, ਬੁਰਾ ਨਾ ਬੋਲੋ, ਬੁਰਾ ਨਾ ਦੇਖੋ ਤੇ ਬੁਰਾ ਨਾ ਸੁਣੋ। ਇਹ ਸੀ ਸਾਡੇ ਕੋਲੇ ਬੇਟੇ ਸੱਤ ਪ੍ਰਸ਼ਨ। ਹੁਣ ਹੈਗੀਆਂ ਸਾਡੇ ਕੋਲੇ ਖਾਲੀ ਥਾਵਾਂ ਭਰੋ। ਪਹਿਲੀ ਖਾਲੀ ਥਾਂ ਹੈ, ਗਾਂਧੀ ਜੀ ਦੇ ਵਿਚਾਰ ਬੜੇ ਉੱਚੇ ਤੇ ਸੁੱਚੇ ਸਨ। ਦੂਸਰੀ ਖਾਲੀ ਥਾਂ, ਉਹਨਾਂ ਦਾ ਵਿਸ਼ਵਾਸ ਸੀ ਕਿ ਸੱਚ ਹੀ ਰੱਬ ਹੈ। ਉਹਨਾਂ ਦਾ ਵਿਸ਼ਵਾਸ ਸੀ ਕਿ ਸੱਚ ਹੀ ਰੱਬ ਹੈ। ਤੀਸਰਾ ਹੈਗਾ, ਗਾਂਧੀ ਜੀ ਮਾਤਾ ਪਿਤਾ ਦੀ ਸੇਵਾ ਨੂੰ ਪਰਮ ਧਰਮ ਮੰਨਦੇ ਸਨ।
ਅਗਲੀ ਹੈਗੀ ਹੈ ਖਾਲੀ ਥਾਂ, ਗਾਂਧੀ ਜੀ ਆਪਣੇ ਅਸੂਲਾਂ ਦੇ ਬੜੇ ਪੱਕੇ ਸਨ। ਅਗਲੀ ਖਾਲੀ ਥਾਂ, ਗਾਂਧੀ ਜੀ ਨੇ ਦੇਸ਼ ਨੂੰ ਆਜ਼ਾਦ ਕਰਾਉਣ ਲਈ ਅਹਿੰਸਾ ਦਾ ਮਾਰਗ ਚੁਣਿਆ। ਇਹ ਸੀ ਸਾਡੀਆਂ ਪੰਜ ਖਾਲੀ ਥਾਵਾਂ। ਹੁਣ ਵਾਕ ਬਣਾਓ। ਅਹਿੰਸਾ, ਪਹਿਲਾ ਵਾਕ ਬਣਾਉਣਾ, ਅਹਿੰਸਾ। ਗਾਂਧੀ ਜੀ ਨੇ ਅਹਿੰਸਾ ਦਾ ਮਾਰਗ ਚੁਣਿਆ। ਨੰਬਰ 2, ਮੁਸੀਬਤ। ਸਾਨੂੰ ਮੁਸੀਬਤ ਸਮੇਂ ਹੌਸਲੇ ਤੋਂ ਕੰਮ ਲੈਣਾ ਚਾਹੀਦਾ ਹੈ। ਜਾਂ ਅਸੀਂ ਇਹ ਵਾਕ ਬਣਾ ਸਕਦੇ ਹਾਂ ਕਿ ਮੁਸੀਬਤ ਵਿੱਚ ਘਬਰਾਉਣਾ ਨਹੀਂ ਚਾਹੀਦਾ। ਤੀਸਰਾ ਹੈਗਾ ਗੁਲਾਮ। ਭਾਰਤ ਪਹਿਲਾਂ ਅੰਗਰੇਜ਼ਾਂ ਦਾ ਗੁਲਾਮ ਸੀ। ਨੰਬਰ 4, ਵਹਿੰਗੀ। ਵਹਿੰਗੀ। ਸਰਵਣ ਨੇ ਆਪਣੇ ਮਾਤਾ ਪਿਤਾ ਲਈ ਇੱਕ ਵਹਿੰਗੀ ਬਣਵਾਈ। ਪੰਜਵਾਂ, ਸਹਿਪਾਠੀ। ਰਾਮ ਮੇਰਾ ਸਹਿਪਾਠੀ ਹੈ। ਛੇਵਾਂ, ਅਧਿਆਪਕ। ਸਾਡੇ ਸਕੂਲ 15 ਅਧਿਆਪਕ ਹਨ। ਠੀਕ ਹੈ ਬੇਟੇ, ਇਹ ਹੋ ਗਏ ਵਾਕ ਬਣਾਓ, ਆਹ ਖਾਲੀ ਥਾਵਾਂ ਤੇ ਆਹ ਹੈਗੇ ਸਾਡੇ ਕੋਲੇ ਸੱਤ ਪ੍ਰਸ਼ਨ।
ਮੈਡਮ ਜੀ, ਇਹ ਸ਼ਾਰਟ ਕਰਕੇ ਕੀਤੇ ਆ ਜੀ।